ਸੋ ਜੀ ਆਸਾ ਪਹੁੰਚੇ ਆਪਾਂ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ, ਨਿਊ ਦਿੱਲੀ। ਸੋ ਇੱਥੇ ਆਪਾਂ ਵੇਖ ਸਕਦੇ ਹਾਂ ਕਿ ਜਿਹੜੀਆਂ ਸੰਗਤਾਂ ਉਹ ਦਰਸ਼ਨਾਂ ਨੂੰ ਆਉਂਦੀਆਂ ਨੇ ਔਰ ਕੋਈ ਮੈਡੀਕਲ ਕਰਾਉਣ ਵਾਲੇ ਬੱਚੇ ਵੀ ਆਉਂਦੇ ਆ। ਸੋ ਉਹਨਾਂ ਵਾਸਤੇ ਰੂਮ ਬਣਾਏ ਹੋਏ ਨੇ ਔਰ ਬੈੱਡ ਮਿਲ ਜਾਂਦੇ ਨੇ, ਏਸੀ ਹਾਲ ਬਣੇ ਨੇ। ਸੋ ਆਪਾਂ ਵੇਖ ਸਕਦੇ ਹਾਂ ਸੁੰਦਰ ਇਮਾਰਤ ਗੁਰਦੁਆਰਾ ਸਾਹਿਬ ਦੀ। ਸੋ ਇੱਥੇ ਜਿਹੜੀ ਆ ਵੀਡੀਓ ਦੀ ਮਨਾਹੀ ਆ। ਤੇ ਬਾਕੀ ਲਾਪਾ ਲੰਗਰ 24 ਘੰਟੇ ਆ, ਲੰਗਰਾਂ ਦਾ ਪ੍ਰਬੰਧ ਬਹੁਤ ਵਧੀਆ। ਸੋ ਚਾਹ ਪਾਣੀ ਮਿਲਦਾ ਆਇਆ ਸਾਰਿਆਂ ਨੂੰ। ਸੋ ਆਹ ਗੁਰਦੁਆਰੇ ਦੀ ਜਿਹੜੀ ਇਮਾਰਤ ਆ, ਆਪਾਂ ਵੇਖ ਸਕਦੇ ਹਾਂ। ਉਹ ਸੇਵਾਦਾਰ ਜਿਹੜੇ ਇੱਥੇ ਉਹ ਵੀਡੀਓ ਬਣਾਉਣ ਦੀ ਮਨਾਹੀ ਕਰ ਦਿੰਦੇ ਆ ਵੀ ਵੀਡੀਓ ਨਹੀਂ ਤੁਸੀਂ ਬਣਾ ਸਕਦੇ। ਸੋ ਆਪਾਂ ਜਿਹੜੀ ਆ ਇਸੇ ਕਰਕੇ ਦੂਰੋਂ ਹੀ ਵੀਡੀਓ ਬਣਾਉਣੀ ਆ, ਕਿਉਂਕਿ ਸੰਗਤਾਂ ਤੀਕਰ ਜਿਹੜੀ ਗੱਲ ਉਹ ਪਹੁੰਚਣੀ ਚਾਹੀਦੀ ਆ ਹਰ ਇੱਕ ਸਥਾਨ ਦੀ। ਸੋ ਇੱਥੇ ਵੇਖੋ ਦਿੱਲੀ ਦੀਆਂ ਬਿਲਡਿੰਗਾਂ ਕਿਹੜੀਆਂ ਕਿਹੜੀਆਂ ਉੱਚੀਆਂ ਨੇ। ਸੋ ਗੁਰਦੁਆਰਾ ਸਾਹਿਬ ਔਰ ਸਰੋਵਰ, ਜਿੱਥੇ ਕੁੱਲ ਦੁਨੀਆ ਦੇ ਜਿਹੜੇ ਦੁੱਖ ਕੱਟੇ ਜਾਂਦੇ ਆ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜੋ ਡਿਠੇ ਸਭ ਦੁੱਖ ਜਾਏ। ਸੋ ਗੁਰੂਆਂ ਦਾ ਜਿਹੜਾ ਫਰਮਾਨ ਆ। ਸੋ ਇੱਥੇ ਸੰਗਤਾਂ ਨੂੰ ਜਿਹੜਾ ਇਸ਼ਨਾਨ ਸਰੋਵਰ ਦਾ ਜ਼ਰੂਰ ਕਰਨਾ ਚਾਹੀਦਾ। ਸੋ ਉਹਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ। ਸੋ ਸਭ ਕੁਝ ਜਿਹੜਾ ਉਹ ਪ੍ਰਾਪਤ ਹੋ ਜਾਂਦਾ। ਆਇਆ ਤਾਂ। ਰੋਗੀ ਕਾ ਪਰਖੰਡੋ ਰੋਗ। ਸੋ ਇੱਥੇ ਜਲ ਛਕਾਇਆ ਜਾਂਦਾ।
ਸਾਹਮਣੇ। ਸੋ ਇਤਨੀ ਕੁ ਵੀਡੀਓ, ਅਗਲੀ ਵੀਡੀਓ ਨਾਲ ਫੇਰ ਜ਼ਰੂਰ ਹਾਜ਼ਰ ਹੋਵਾਂਗੇ ਤੁਹਾਡੇ। ਸੋ ਤੁਸੀਂ ਇਹ Delhi Fateh T.V. ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਕਰੋ ਦਰਸ਼ਨ।